ਹਨੀ ਸਿੰਘ ਨੇ ਆਪਣੀ ਇੰਟਰਵਿਊ ਦੇ ਵਿੱਚ ਆਪ ਮੰਨਿਆ ਕਿ ਕਹਿੰਦਾ ਮੇਰਾ ਆਸਟ੍ਰੇਲੀਆ ਦੇ ਵਿੱਚ ਸ਼ੋਅ ਸੀਗਾ ਤੇ ਉੱਥੇ 30,000 ਦੇ ਕਰੀਬ ਕਹਿੰਦਾ ਇਕੱਠ ਸੀ, ਵਿੱਚੋਂ 500 ਜਣੇ ਮੇਰਾ ਵਿਰੋਧ ਕਰਦੇ ਸੀਗੇ, ਬਾਕੀ ਸਾਰੇ ਮੇਰੀ ਸਪੋਰਟ ਦੇ ਵਿੱਚ ਸੀਗੇ। ਤੇ ਉਹ ਜਿਹੜਾ ਵਿਰੋਧ ਕਰਦੇ ਸੀ, ਉਹਨਾਂ ਨੇ ਮੇਰੇ ਪੁਤਲੇ ਫੂਕੇ, ਮੈਨੂੰ ਬਹੁਤ ਕੁਛ ਕਿਹਾ। ਕਹਿੰਦਾ ਸ਼ੋਅ ਖਤਮ ਕਰਨ ਤੋਂ ਬਾਅਦ ਮੈਂ ਦਾਰੂ ਪੀਤੀ, ਆਪਦਾ ਲੈਪਟਾਪ ਖੋਲ੍ਹਿਆ ਤੇ ਮੈਂ ਉੱਥੇ ਗਾਣਾ ਇਹ ਉਦੋਂ ਬਣਾਇਆ, ਚਾਰ ਬੋਤਲ ਵੋਦਕਾ ਕਾਮ ਮੇਰਾ ਰੋਜ਼ ਕਾ। ਕਹਿੰਦਾ ਉੱਥੋਂ ਮੈਂ ਇਹ ਸੋਚ ਲਿਆ ਵੀ ਇਹ ਕਹਿੰਦੇ ਆ ਮੈਂ ਇਹਨਾਂ ਦੀਆਂ ਨਸਲਾਂ ਖਰਾਬ ਕਰਦਾ, ਹੁਣ ਇਹਨਾਂ ਦੀਆਂ ਨਸਲਾਂ ਦੇ ਨਸ ਨਸ ਦੇ ਵਿੱਚ ਨਸ਼ਾ ਵਾੜ ਦੂੰਗਾ। ਤੇ ਕਹਿੰਦਾ ਉਹ ਗੀਤ ਫਿਰ ਫੇਮਸ ਹੋਇਆ ਵੀ। ਔਰ ਇਹ ਇਕੱਲਾ ਹਨੀ ਸਿੰਘ ਦੀ ਗੱਲ ਨਹੀਂ, ਬਹੁਤ ਸਾਰੇ ਗਾਇਕਾਂ ਨੇ ਸ਼ਰਾਬ ਤੇ ਸਪੈਸ਼ਲ ਗਾਣੇ ਗਾਏ ਆ। ਤਾਂ ਸਬਕੌਂਸ਼ੀਅਸ ਲੈਵਲ ਤੇ ਕੋਈ ਵੀ ਜਦੋਂ ਬੱਚਾ ਕੋਈ ਗਾਣਾ ਰਿਪੀਟ ਤੇ ਸੁਣਦਾ ਤਾਂ ਉਹ ਆਪਣੇ ਦਿਮਾਗ ਨੂੰ ਅੰਦਰੋਂ ਟ੍ਰੇਨ ਕਰਦਾ, ਉਸ ਤਰ੍ਹਾਂ ਦਾ ਉਹ ਬਣਦਾ ਗਾ। ਮੇਰਾ ਜੀ ਕਰਦਾ ਛਿੱਤਰ ਲਾ ਲਾਂ ਜਿਹੜੇ ਕਹਿੰਦੇ ਆ ਕਿ ਗਾਣੇ ਤਾਂ ਸਿਰਫ ਐਂਟਰਟੇਨਮੈਂਟ ਵਾਸਤੇ ਹੁੰਦੇ ਆ। ਇਹ ਲੋਕਾਂ ਨੂੰ ਅਕਲ ਹੀ ਹੈ ਨਹੀਂ ਇਹ ਚੀਜ਼ ਦੀ ਕਿ ਜੋ ਅਸੀਂ ਸੁਣਦੇ ਆ, ਜੋ ਅਸੀਂ ਅੰਦਰੋਂ ਮੰਨਦੇ ਆ, ਉਹੀ ਅਸੀਂ ਬਣ ਜਾਂਦੇ ਆ। ਇਹ ਸੱਚਾਈ ਆ। ਅੰਦਰੋਂ ਅੰਦਰ ਜੋ ਤੁਸੀਂ ਆਪਦੇ ਆਪ ਨੂੰ ਸਮਝਦੇ ਆ, ਤੁਸੀਂ ਉਹੀ ਹੁੰਦੇ ਆ। ਤਾਂ ਅੱਜ ਤੋਂ ਤੁਸੀਂ 15 ਸਾਲ ਪਹਿਲਾਂ ਜਿਹੜੇ ਗਾਣੇ ਹੁੰਦੇ ਸੀਗੇ, ਉਦੋਂ ਇਸ਼ਕ ਮੁਹੱਬਤ ਦੇ ਗਾਣੇ ਹੁੰਦੇ ਸੀਗੇ, ਦੁੱਖ ਬਰਾਗ ਵਾਲੇ, ਛੱਡ ਕੇ ਚਲ ਗਈ, ਮੰਗਣੀ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ। ਤਾਂ ਉਸ ਸਮੇਂ ਦੇ ਆਸ਼ਕਾਂ ਦਾ ਬੌਧਿਕ ਪੱਧਰ ਵੀ ਉਨਾ ਹੀ ਹੁੰਦਾ ਸੀਗਾ। ਅੱਜ ਕੱਲ੍ਹ ਦੇ ਜਿਹੜੇ ਗਾਣੇ ਆ, ਜਿਹੜੀਆਂ ਚੀਜ਼ਾਂ ਉਹ ਵਿੱਚ ਗਾਉਂਦੇ ਆ, ਬੋਲਦੇ ਆ, ਦਿਖਾਉਂਦੇ ਆ, ਤੇ ਅੱਜ ਕੱਲ੍ਹ ਦੀ ਜਨਤਾ ਉਵੇਂ ਚੀਜ਼ਾਂ ਕਰਦੀ ਆ। ਗਾਣਿਆਂ ਵਾਲਿਆਂ ਦੇ ਨਾਲ ਦੇ ਕੱਪੜੇ ਪਾਉਂਦੇ ਆ, ਗਾਣਿਆਂ ਦੇ ਟਾਈਟਲ ਆਪਦੀਆਂ ਮੋਟਰਸਾਈਕਲਾਂ, ਕਾਰਾਂ ਤੇ ਲਿਖਵਾਉਂਦੇ ਆ। ਕੀ ਉਹ ਬਿਨਾਂ ਅਸਰ ਹੋਏ ਤੋਂ ਲਿਖਾਉਂਦੇ ਆ? ਤਾਂ ਇਹ ਸਾਰੀਆਂ ਚੀਜ਼ਾਂ ਅਵਚੇਤਨ ਮਨ ਦੇ ਵਿੱਚ ਘਰ ਕਰ ਜਾਂਦੀਆਂ ਤੇ ਨੌਜਵਾਨ ਪੀੜ੍ਹੀ ਉਹ ਚੀਜ਼ ਦੇ ਵਿੱਚ ਗ੍ਰਸਤ ਹੋ ਜਾਂਦੀ ਆ। ਤਾਂ ਜਿਹੜੇ ਵੀ ਦੇਸ਼, ਜਿਹੜੇ ਵੀ ਖਿੱਤੇ ਦੇ ਵਿੱਚ ਜਿਸ ਤਰ੍ਹਾਂ ਦੇ ਲੋਕ ਗੀਤ ਚੱਲਦੇ ਆ, ਜਿਹੜੇ ਗਾਣੇ ਸੁਣੇ ਜਾਂਦੇ ਆ, ਤਾਂ ਉੱਥੋਂ ਦੇ ਲੋਕਾਂ ਦੀ ਮਾਨਸਿਕਤਾ ਬਿਲਕੁਲ ਉਹੋ ਜਿਹੀ ਬਣ ਜਾਂਦੀ ਆ। ਇਹ ਸੱਚਾਈ ਆ, ਇਹਨੂੰ ਅੱਜ ਮੰਨ ਲਓ ਭਾਵੇਂ ਕੱਲ੍ਹ ਮੰਨ ਲਓ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਗਾ, ਆਪਣਾ ਕਮੈਂਟ ਜ਼ਰੂਰ ਕਰਨਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ project wisdom.